ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 40ਵੀਂ ਬਰਸੀ ਮਨਾਉਣ ਸੰਬੰਧੀ ਹਲਕਾ ਸੰਗਰੂਰ ਦੀ ਮੀਟਿੰਗ ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਭਵਾਨੀਗੜ੍ਹ ਵਿਖੇ ਕੀਤਾ ਗਿਆ, ਜਿਸ ਦੇ ਵਿੱਚ ਕਿ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਤੇ ਸਾਬਕਾ ਵਿਧਾਇਕ ਇਕਬਾਲ ਸਿੰਘ ਝੁੰਦਾ ਅਤੇ ਇਸ ਮੌਕੇ ਤੇ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਅਤੇ ਇਸ ਮੌਕੇ ਹੋਰ ਵੀ ਵੱਖ ਵੱਖ ਆਗੂ ਪਹੁੰਚੇ ਹੋਏ ਸਨ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਿਰਜੀਤ ਹੋਏ ਅਕਾਲੀ ਦਲ ਦੇ ਬਹੁਤ ਉੱਚੇ ਧਾਰਮਿਕ ਸ਼ਖਸੀਅਤ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਨ ਨਾਲ ਪੰਥ ਵਿੱਚ ਭਰਵਾਂ ਹੁੰਗਾਰਾ ਮਿਲੇਗਾ। ਉਹਨਾਂ ਨੇ ਕਿਹਾ ਕਿ 20 ਅਗਸਤ ਨੂੰ ਅਨਾਜ ਮੰਡੀ ਲੌਂਗੋਵਾਲ ਵਿਖੇ ਪੰਜਾਬ ਦੇ ਪੰਥ ਦੇ ਹਿੱਤਾਂ ਲਈ ਕੁਰਬਾਨੀ ਦੇਣ ਵਾਲੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਸੰਬੰਧ ਵਿੱਚ ਇਹ ਮੀਟਿੰਗ ਕੀਤੀ ਗਈ ਸੀ ਅਤੇ ਇਸ ਮੌਕੇ ਤੇ ਉਹਨਾਂ ਨੇ ਪਰਮਿੰਦਰ ਸਿੰਘ ਢੀਂਡਸਾ ਨੇ ਬਲਦੇਵ ਮਾਨ ਨੂੰ ਫਿਰ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਖਬੀਰ ਬਾਦਲ ਧੜੇ ਵਿੱਚ ਜਾਣ ਦੇ ਸੰਬੰਧੀ ਕੀ ਬੋਲਦੇ ਨਜ਼ਰ ਆਏ, ਚਾਹੇ ਗੋਬਿੰਦ ਸਿੰਘ ਲੌਂਗੋਵਾਲ ਜੀ ਹੋਣ ਜਾਂ ਪਰਮਿੰਦਰ ਸਿੰਘ ਢੀਂਡਸਾ, ਇਸ ਸੰਬੰਧੀ ਉਹਨਾਂ ਨੇ ਕੀ ਕਿਹਾ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਬਣਨ ਤੋਂ ਬਾਅਦ ਉਸ ਸੰਬੰਧੀ ਵੀ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਕਾਲੀ ਦਲ ਦੇ ਪੰਜ ਮੈਂਬਰੀ ਕਮੇਟੀ ਵੱਲੋਂ ਬਰਸੋਈ
ਗੁਰਦੁਆਰਾ ਨੌਵੀਂ ਪਾਤਸ਼ਾਹੀ ਮੀਟਿੰਗ ਕੀਤੀ ਗਈ ਹੈ, ਕੀ ਕਹੋਗੇ?
ਸੋ ਅੱਜ ਦੀ ਮੀਟਿੰਗ ਜਿਹੜੀ ਹੈ, ਇਹ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ 40ਵੀਂ ਬਰਸੀ ਜਿਹੜੀ ਇਹ ਆ ਰਹੀ ਹੈ ਔਰ 20 ਅਗਸਤ ਨੂੰ ਸੰਤ ਲੌਂਗੋਵਾਲ ਜੀ ਦੀ ਬਰਸੀ ਮਨਾਉਣ ਦੇ ਸੰਬੰਧੀ ਅੱਜ ਜਿਹੜਾ ਹਲਕਾ ਸੰਗਰੂਰ ਦੀ ਮੀਟਿੰਗ ਜਿਹੜੀ ਹੈ ਗੁਰਦੁਆਰਾ ਨੌਵੀਂ ਪਾਤਸ਼ਾਹੀ ਸਾਹਿਬ ਵਿਖੇ ਇਸ ਸਥਾਨ ਤੇ ਹੋਈ ਹੈ। ਔਰ ਮੈਂ ਦੇਖ ਰਿਹਾ ਕਿ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈਗਾ, ਵੱਡੀ ਭਾਰੀ ਗਿਣਤੀ ਵਿੱਚ ਵਰਕਰ ਸਾਹਿਬਾਨ, ਸਾਰੀ ਸੰਗਤ ਇੱਥੇ ਪਹੁੰਚੀ ਹੈ, ਕਿਉਂਕਿ ਜਦੋਂ ਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਹੋਈ ਹੈ, ਉਦੋਂ ਦੇ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਇੱਕ ਨਵਾਂ ਹੁਲਾਰਾ ਪੈਦਾ ਹੋਇਆ ਹੈ ਔਰ ਨਵੀਂ ਇੱਕ ਹਵਾ ਐਸੀ ਚੱਲੀ ਹੈ, ਜਿਸ ਤਰ੍ਹਾਂ ਦਾ ਲੋਕ ਚਾਹੁੰਦੇ ਸੀ ਕਿ ਸਾਨੂੰ ਇੱਕ ਵਧੀਆ ਸ਼੍ਰੋਮਣੀ ਅਕਾਲੀ ਦਲ ਮਿਲੇ, ਵਧੀਆ ਪ੍ਰਧਾਨ ਮਿਲੇ, ਸੋ ਵਧੀਆ ਰਸਤਾ ਇੱਕ ਲੱਭੇ ਜਿਹਦੇ ਵਿੱਚ ਸਾਰੀ ਸੰਗਤ ਜੁੜੇ। ਸੋ ਇਹ ਸਮਝਿਆ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਜਿਹੜਾ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਹਨ, ਔਰ ਇਹ ਨੇ ਬਹੁਤ ਉੱਚੀਆਂ ਬੁਲੰਦੀਆਂ 'ਤੇ ਇਹ ਪਹੁੰਚਣਾ ਔਰ ਲੋਕ ਧੜਾ ਧੜ ਜੁੜ ਰਹੇ ਨੇ। ਸੋ ਬਹੁਤ ਸਾਰੇ ਐਸੇ ਵੀ ਸੀ ਜਿਨ੍ਹਾਂ ਨੇ ਬੜੀਆਂ ਕੁਰਬਾਨੀਆਂ ਸੀ ਇਹਨਾਂ ਲੋਕਾਂ ਦੀਆਂ, ਬੜੇ ਲੰਮੇ ਸਮੇਂ ਤੋਂ ਆਪਣੇ ਘਰ ਬੈਠੇ ਸੀ, ਨਿਰਾਸ਼ ਹੋਏ ਬੈਠੇ ਸੀ ਇਹ ਪਿਛਲੇ ਸਮੇਂ ਦੇ ਵਿੱਚ, ਉਹ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਨੇ, ਧੜਾ ਧੜ ਆ ਰਹੇ ਨੇ। ਤੁਸੀਂ ਰੋਜ਼ ਹੀ ਨਵੇਂ ਤੋਂ ਨਵੇਂ ਦੇਖੋਗੇ ਕਿੰਨੇ ਆਗੂ ਜਿਹੜੇ ਨੇ ਇਸ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨਗੇ।
ਹਰਪ੍ਰੀਤ ਸਿੰਘ ਜੀ ਬਣਨ ਤੋਂ ਬਾਅਦ ਕਿਹੜੇ ਤੁਹਾਨੂੰ ਲੱਗਦਾ ਵੀ ਸਿਧਾਂਤਾਂ ਦੇ ਨਾਲ ਲੋਕਾਂ ਨੂੰ ਜ਼ਿਆਦਾ ਜੁੜਨਗੇ? ਕਿਉਂਕਿ ਵਿੱਚ ਆਪਸ ਦੇ ਵਿੱਚ ਤਾਲਮੇਲ ਨਾ ਹੋਣਾ, ਇਹ ਵੀ ਲੱਗਦਾ ਵੀ ਲੋਕਾਂ ਦੇ ਵਿੱਚ, ਮਨਾਂ ਦੇ ਵਿੱਚ ਬਹੁਤ ਬੜਾ ਹੋਇਆ।
ਦੇਖੋ, ਲੋਕ ਇੱਕ ਤਾਂ ਇਹ ਸੀ ਕਿ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਹੋਂਦ ਵਿੱਚ ਆਇਆ ਸੀ ਔਰ ਮੀਰੀ ਪੀਰੀ ਦਾ ਸਿਧਾਂਤ ਹੈ, ਧਰਮ ਨੂੰ ਨਾਲ ਲੈ ਕੇ ਚੱਲਦੇ ਨੇ। ਧਰਮ ਦਾ ਕੁੰਡਾ ਹਮੇਸ਼ਾ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹੋਣਾ ਚਾਹੀਦਾ। ਔਰ ਜਿਸ ਤਰ੍ਹਾਂ ਦਾ ਸੰਤ ਹਰਚੰਦ ਸਿੰਘ ਲੌਂਗੋਵਾਲ ਸੀ ਨਾ, ਉਸ ਵੇਲੇ ਵੀ ਬੜਾ ਵੱਡਾ ਹੁਲਾਰਾ ਜਿਹੜਾ ਸੀ ਸੰਤ ਲੌਂਗੋਵਾਲ ਵਿੱਚ ਆਇਆ ਸੀ, ਜਦੋਂ ਸਾਰੀਆਂ ਸੰਗਤਾਂ ਨੇ ਉਹਨਾਂ ਨੂੰ ਪ੍ਰਧਾਨ ਚੁਣਿਆ ਸੀ। ਉਸ ਤਰ੍ਹਾਂ ਦੇ ਹਾਲਾਤ ਅੱਜ ਅਸੀਂ ਦੇਖ ਰਹੇ ਹਾਂ ਕਿ ਅੱਜ ਵੀ ਬਹੁਤ ਸੰਗਤ ਬਹੁਤ ਖੁਸ਼ ਹੈਗੀ, ਵੱਡਾ ਹੁਲਾਰਾ ਜਿਹੜਾ ਪੈਦਾ ਹੋਣਾ। ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਸਿਆਣੇ ਨੇ, ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਬੜੇ ਮਿਹਨਤ ਦੇ ਨਾਲ ਉੱਚੀਆਂ ਪਦਵੀਆਂ ਪ੍ਰਾਪਤ ਕੀਤੀਆਂ ਉਹਨਾਂ ਨੇ। ਅੱਜ ਵੀ ਦੇਖੋ, ਸਭ ਤੋਂ ਸਿਰਮੌਰ ਜਥੇਬੰਦੀ ਹੈ ਸਿੱਖਾਂ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗਾ, ਉਹਦੇ ਪ੍ਰਧਾਨ ਉਹ ਬਣੇ ਨੇ। ਸੋ ਉਹਨਾਂ ਤੋਂ ਸਾਨੂੰ ਬਹੁਤ ਵੱਡੀਆਂ ਆਸਾਂ ਨੇ। ਵਿਦਵਾਨ ਵੀ ਨੇ, ਪੜ੍ਹੇ ਲਿਖੇ ਨੇ, ਹਰ ਗੱਲ ਨੂੰ ਚੰਗੀ ਤਰ੍ਹਾਂ ਲੋਕਾਂ ਅੱਗੇ ਪੇਸ਼ ਕਰ ਸਕਦੇ ਨੇ। ਸੋ ਸਾਨੂੰ ਬੜੀ ਆਸ ਹੈ ਕਿ ਉਹਨਾਂ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੱਗੇ ਵਧੇਗਾ।
ਸੋਸ਼ਲ ਮੀਡੀਆ ਤੇ ਇੱਕ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਉਂਦਾ ਵੀ ਮੇਰਾ ਦਿੱਲੀ ਨਾਲ ਸਾਡੀ ਯਾਰੀ ਹੈ, ਉਹਨੂੰ ਲੈ ਕੇ ਇੱਕ ਬਹੁਤ ਬੜਾ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਚਲਾਇਆ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸੋਸ਼ਲ ਮੀਡੀਆ ਤਾਂ ਜੇ ਕਿ ਕਿਰਦਾਰ ਕੁਸ਼ੀ ਕਰਨ 'ਤੇ ਲੱਗੇ। ਸਾਡੇ ਜਿਹੜੇ ਵਿਰੋਧੀ ਨੇ ਨਾ, ਇਹ ਹਮੇਸ਼ਾ ਉਹ ਨਹੀਂ ਚਾਹੁੰਦੇ, ਜਿਹੜੇ ਸਰਮਾਏਦਾਰ ਲੋਕ ਨੇ, ਉਹ ਚਾਹੁੰਦੇ ਨੇ ਵੀ ਸਾਡੇ ਗਲਬੇ ਵਿੱਚ ਹੀ ਪੰਜਾਬ ਰਹੇ। ਉਹ ਕਿਰਦਾਰ ਕੁਸ਼ੀ ਕਰਨ, ਉਹ ਵਿੱਚੋਂ ਕੋਈ ਨਾ ਕੋਈ ਇੱਕ ਗੱਲ ਕੱਟ ਕੇ ਜਿਹੜੀ ਆ ਉਹ ਪਾ ਦਿੰਦੇ ਨੇ। ਜਿਹੜੀ ਯਾਰੀ ਵਾਲੀ ਗੱਲ ਕੀਤੀ ਸੀ, ਇਹ ਤਾਂ ਉਹ ਉਹਦੇ ਨਾਲ ਹੱਸ ਰਹੇ ਸੀ, ਉਹਨੂੰ ਕਹਿ ਰਹੇ ਸੀ, ਗਿਆਨੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਨੇ ਬੰਗਲਾ ਸਾਹਿਬ ਦੇ, ਉਹਦੇ ਵੱਲ ਸੰਬੋਧਿਤ ਕਰ ਰਹੇ ਵੀ ਤੁਹਾਡੀ ਯਾਰੀ, ਉਹਨੂੰ ਕਹਿ ਕੇ ਹੱਸ ਰਹੇ ਸੀ। ਉਹ ਕੱਟ ਕੇ ਇੱਕ ਪਾਤੀ ਉਹਨਾਂ ਨੇ, ਉਹਦੇ ਨਾਂ 'ਤੇ ਜੋੜਤੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਖੁਚਰਬਿੱਦੀਆਂ ਜਾਂ ਕਹਿ ਦਈਏ ਜਾਂ ਇਹ ਕਿਰਦਾਰ ਕੁਸ਼ੀ ਕਹਿ ਦਈਏ, ਕੁਛ ਵੀ ਹੈ, ਇਹ ਸਾਡੇ ਵਿਰੋਧੀ ਕਰ ਰਹੇ ਨੇ। ਉਹ ਵਿੱਚੋਂ ਕੱਟ ਕੱਟ ਕੇ ਇਹੀਆਂ ਗੱਲਾਂ ਪਾ ਰਹੇ ਨੇ, ਲੇਕਿਨ ਉਹਨਾਂ ਦੇ ਕਿਰਦਾਰ ਬਾਰੇ, ਉਹਨਾਂ ਦੇ ਜੀਵਨ ਬਾਰੇ ਹਰ ਬੱਚਾ ਬੱਚਾ ਪੰਜਾਬ ਦਾ ਜਿਹੜਾ ਹੈ ਉਹ ਜਾਣਦਾ ਹੈਗਾ।
ਹਾਂ, ਬਲਦੇਵ ਮਾਨ ਜੀ ਹੁਣ ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਦੀ ਅਗਵਾਈ 'ਚ ਸ਼ਾਮਲ ਹੋਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਨਹੀਂ ਪਤਾ ਕਿ ਕਿਵੇਂ ਹੋਏ ਨੇ, ਇੱਕ ਡੁੱਬਦੇ ਬੇੜੇ ਦੇ ਸਵਾਰ ਹੋ ਗਏ। ਤਾਂ ਮੈਂ ਇਹੀ ਸਮਝਦਾ ਗਾ, ਜਿਹਨੂੰ ਲੋਕ ਅੱਜ ਚਾਹੁੰਦੇ ਵੀ ਨਹੀਂ ਹੈਗੇ ਪਿੰਡਾਂ ਦੇ ਵਿੱਚ, ਆਪਾਂ ਦੇਖ ਹੀ ਰਹੇ ਹਾਂ ਗਾ। ਇਸ ਤਾਂ ਅੱਜ ਤਾਂ ਇੱਕ ਨਵਾਂ ਸੂਰਜ ਚੜ੍ਹਿਆ ਹੈਗਾ ਪੰਜਾਬ ਦੇ ਵਿੱਚ, ਉਹ ਹੈ ਸੂਰਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਦਾ, ਜਿਹਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ। ਲੋਕ ਤਾਂ ਇਸ ਪਾਸੇ ਨੂੰ ਜੁੜ ਰਹੇ ਨੇ। ਤੋ ਮੈਂ ਸਮਝਦਾ ਕਿ ਇਹ ਉਹਨਾਂ ਨੂੰ ਉੱਧਰ ਜਾਣਾ ਨਹੀਂ ਚਾਹੀਦਾ ਸੀ। ਉਹ ਤਾਂ ਦੇਖੋ, ਉਹਨਾਂ ਨੇ ਭਰਤੀ ਵੀ ਕੀਤੀ, ਸਾਡੀਆਂ ਮੀਟਿੰਗਾਂ ਵਿੱਚ ਵੀ ਆਉਂਦੇ ਰਹੇ, ਜਿਹੜੀਆਂ ਜਿੰਨਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣ ਵਾਸਤੇ ਹਮੇਸ਼ਾ ਉਹ ਸਿਫਾਰਸ਼ਾਂ ਵੀ ਕਰਦੇ ਰਹੇ ਨੇ, ਸੁਝਾਅ ਵੀ ਦਿੰਦੇ ਰਹੇ ਨੇ। ਲੇਕਿਨ ਪਤਾ ਨਹੀਂ ਕੀ ਉਹਨਾਂ ਉੱਤੇ ਕਿਸ ਤਰ੍ਹਾਂ ਦਾ ਇਹ ਪ੍ਰਭਾਵ ਬਣ ਗਿਆ ਕਿ ਉਹ ਅੱਜ ਫੇਰ ਜਿਹੜਾ ਬਾਦਲ ਅਕਾਲੀ ਦਲ ਜੁੜ ਗਏ ਜਾ ਕੇ।
ਢੀਂਡਸਾ ਸਾਹਿਬ, ਅੱਜ ਕਸ ਸੰਬੰਧ ਵਿੱਚ ਮੀਟਿੰਗ ਜਿਹੜੀ ਕੀਤੀ ਗਈ ਹੈ?
ਜੋ 20 ਅਗਸਤ ਨੂੰ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਦੀ ਸਾਲਾਨਾ ਬਰਸੀ ਜਿਹੜੀ ਹੈ ਮਨਾਉਂਦੇ ਆ, ਉਹਨੂੰ ਤਿਆਰੀਆਂ ਸੰਬੰਧੀ ਅੱਜ ਇਹ ਮੀਟਿੰਗ ਰੱਖੀ ਗਈ ਸੀ ਤੇ ਸਾਰੇ ਇਲਾਕੇ ਦੇ ਆਗੂ ਤੇ ਵਰਕਰ ਸੰਗਰੂਰ ਹਲਕੇ ਦੇ ਅੱਜ ਇੱਥੇ ਹਾਜ਼ਰ ਹੋਏ ਆ ਤੇ ਸਾਰਿਆਂ ਨੇ ਭਰੋਸਾ ਦਿਵਾਇਆ ਕਿ ਅਸੀਂ ਵੱਧ ਤੋਂ ਵੱਧ ਸੰਗਤ ਉੱਥੇ ਲੈ ਕੇ ਵੀ ਆਵਾਂਗੇ ਤੇ ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ। ਜਿਹੜੀ ਨਵੀਂ ਚੋਣ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਜੋ ਪੰਥਕ ਕੌਂਸਲ ਦੇ ਚੇਅਰਮੈਨ ਬੀਬੀ ਸਤਵੰਤ ਕੌਰ, ਇਹਨਾਂ ਦੋਨਾਂ ਦੇ ਬਾਰੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਮੈਂ ਸਮਝਦਾ ਇਹ ਜਿਹੜਾ ਇਕੱਠ ਹੈ, ਇਹ ਉਸ ਤੋਂ ਬਾਅਦ ਪਹਿਲਾ ਇਕੱਠ ਹੋ ਰਿਹਾ ਤੇ ਇੱਕ ਇਤਿਹਾਸਕ ਇਕੱਠ ਹੋ ਕੇ ਨਿਬੜੇਗਾ।
ਕਿਵੇਂ ਦੇਖਦੇ ਹੋ ਹਰਪ੍ਰੀਤ ਸਿੰਘ ਗਿਆਨੀ ਜੀ ਦੇ ਬਦਲਣ ਤੋਂ ਬਾਅਦ ਕਿਵੇਂ ਸਰਗਰਮੀਆਂ ਤੇਜ਼ ਹੋਣਗੀਆਂ ਜਿਹੜੇ ਸ਼੍ਰੋਮਣੀ?
ਦੇਖੋ, ਅਸੀਂ ਤਾਂ ਸਾਰੇ ਹੀ ਜਿਹੜੇ ਪੰਥ ਹਿਤੈਸ਼ੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਥ ਦਿਓ, ਗਿਆਨੀ ਜੀ ਦਾ ਤੇ ਬੀਬੀ ਜੀ ਦਾ ਸਾਥ ਦਿਓ, ਤਾਂ ਕਿ ਦੁਬਾਰੇ ਉਹ ਜੋ ਸੋਚ ਹੈ ਪੰਥਕ, ਉਹਨੂੰ ਦੁਬਾਰੇ ਉਜਾਗਰ ਕੀਤਾ ਜਾ ਸਕੇ, ਪੰਜਾਬ ਨੂੰ ਚੰਗੀ ਸੇਧ ਦਿੱਤੀ ਜਾ ਸਕੇ ਅਤੇ ਕੌਮ ਦੀ ਚੰਗੀ ਅਗਵਾਈ ਜਿਹੜੀ ਹੈ, ਵਧੀਆ ਅਗਵਾਈ ਹੈ, ਦੋਨੇ ਲੀਡਰ ਕਰਨ ਦੇ ਸਮਰੱਥ ਨੇ। ਸੋ ਆਸ ਕਰਦੇ ਹਾਂ ਵੀ ਸਮੁੱਚੀ ਸੰਗਤ ਵੀ ਤੇ ਅਕਾਲੀ ਦਲ ਦੇ ਜਿਹੜੇ ਸਾਰੇ ਆਗੂ ਤੇ ਲੀਡਰ ਇਹਨਾਂ ਦਾ ਪੂਰਾ ਸਹਿਯੋਗ ਦੇਣਗੇ। ਜਿਹੜੇ ਕੋਈ ਅੱਜ ਬਾਦਲ ਦਲ ਦੇ ਵਿੱਚ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਉਹ ਵੀ ਉਹਨਾਂ ਨੂੰ ਛੱਡ ਕੇ, ਤਿਆਗ ਕੇ ਜਿਹੜਾ ਹੈ ਕੌਮ ਦੀ ਭਾਵਨਾ ਦੇ ਮਗਰ ਲੱਗਣ ਤੇ ਇਹਨਾਂ ਦਾ ਸਾਥ ਦੇਣ।
ਅਕਾਲੀ ਦਲ ਇਕੱਠਾ ਕਿਉਂ ਨਹੀਂ ਹੋ ਸਕਦਾ ਜੀ? ਕਿਉਂਕਿ ਜਿਵੇਂ ਹੁਣ ਗਰਬੇ
ਨਹੀਂ, ਇਕੱਠਾ ਦਾ ਤਾਂ ਦੇਖੋ ਗੱਲ ਇਹ ਹੈ ਵੀ ਇਕੱਠੇ ਦਾ ਤਾਂ ਅਕਾਲ ਤਖਤ ਸਾਹਿਬ ਨੇ ਬੜਾ ਵਧੀਆ ਫੈਸਲਾ ਦਿੱਤਾ ਸੀ ਅਕਾਲ ਤਖਤ ਸਾਹਿਬ ਤੇ 2 ਦਸੰਬਰ ਦਾ। ਉਹ ਅਕਾਲੀ ਦਲ ਨੂੰ ਇਕੱਠੇ ਕਰਨ ਵਾਸਤੇ, ਸਾਰੇ ਪੰਥ ਨੂੰ ਇਕੱਠੇ ਕਰਨ ਵਾਸਤੇ ਜਿਹੜਾ ਇੱਕ ਦਿਸ਼ਾ ਉਹਨਾਂ ਨੇ ਦਿੱਤੀ ਸੀ, ਜੋ ਸੱਤ ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਕਰਨ ਦੀ, ਤੇ ਉਹ ਪੰਜ ਮੈਂਬਰੀ ਜਿਹੜੀ, ਸੱਤ ਮੈਂਬਰ ਚਲੋ ਦੋ ਅਸਤੀਫਾ ਦੇ ਗਏ ਤੇ ਜਿਹੜੇ ਪੰਜ ਮੈਂਬਰ ਰਹਿ ਗਏ ਉਹਨਾਂ ਨੇ ਭਰਤੀ ਕੀਤੀ ਹੈ। ਸੋ ਇਹ ਪੰਥ ਨੂੰ ਇਕੱਠਾ ਕਰਕੇ ਹੀ ਭਰਤੀ ਕੀਤੀ ਗਈ ਹੈ। ਸਾਰੀਆਂ ਧਿਰਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਬੜੀਆਂ ਨਵੀਆਂ ਧਿਰਾਂ। ਤੁਸੀਂ ਦੇਖੋ, ਰਵਿੰਦਰ ਸਿੰਘ ਜੀ, ਉਹਨਾਂ ਨੇ ਆਪਦਾ ਪਾਰਟੀ ਭੰਗ ਕਰਤੀ। ਅਜੇਪਾਲ ਸਿੰਘ ਬਰਾੜ ਸਤਲੁਜ ਮਿਸ਼ਨ ਦੇ ਜਿਹੜੇ ਬਹੁਤ ਵੱਡਾ ਸਮਾਜ ਕਾਰਜ ਕਰ ਰਹੇ ਨੇ, ਉਹ ਵੀ ਜਿਹੜਾ ਹੈ ਇਸ ਭਰਤੀ ਵਿੱਚ ਸ਼ਾਮਲ ਹੋਏ। ਹੋਰ ਬਹੁਤ ਲੋਕ, ਸੰਗਤ ਹੈ ਜਿਹੜੀ, ਸੰਤ ਮਹਾਂਪੁਰਖ, ਉਹਨਾਂ ਨੇ ਸਹਿਯੋਗ ਦਿੱਤਾ। ਸੋ ਇਹ ਸਾਰੀ ਇੱਕ ਜਿਹੜਾ ਉਪਰਾਲਾ ਸੀ ਇਹ ਪੰਜ ਮੈਂਬਰੀ ਕਮੇਟੀ ਦਾ, ਇਹ ਸਾਰੀ ਕੌਮ ਨੂੰ ਇਕੱਠੇ ਕਰਨ ਲਈ ਸੀ। ਇਹ ਤਾਂ ਬਾਦਲ ਜਿਹੜਾ ਦਲ ਹੈ ਉਹ ਆਪ ਹੀ ਛੱਡ ਕੇ ਪਾਸੇ ਹੋ ਗਿਆ। ਅਸੀਂ ਹੁਣ ਕੀ ਕਹਿ ਸਕਦੇ ਹਾਂ? ਅਸੀਂ ਤਾਂ ਉਹਨਾਂ ਨੂੰ ਵੀ ਸੱਦਾ ਦਿੱਤਾ ਸੀ ਵੀ ਆਓ ਤੁਸੀਂ ਇਕੱਠੇ ਸ਼ਾਮਲ ਹੋ।
ਇੱਕ ਬਲਦੇਵ ਸਿੰਘ ਮਾਨ ਜਿਹੜੇ ਪਿਛਲੇ ਇਹਦੇ ਟਾਈਮ ਦੇ ਵਿੱਚ ਸੁਖਬੀਰ ਬਾਦਲ ਨਾਲ ਚਲੇ ਗਏ ਸੀ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਸਾਡੇ ਬੜੇ ਸਤਿਕਾਰਯੋਗ ਬਜ਼ੁਰਗਾਂ ਸਮਾਨ ਉਹ ਆਗੂ ਨੇ, ਪਰ ਮੈਂ ਸਮਝਦਾ ਕਿ ਉਹ ਬਹੁਤ ਵੱਡੀ ਉਹਨਾਂ ਨੇ ਗਲਤੀ ਕਰ ਲਈ ਹੈ। ਚਲੋ ਫੈਸਲਾ ਉਹਨਾਂ ਦਾ ਆਪਦਾ ਹੈ, ਕਿਸ ਦਬਾਅ ਥੱਲੇ ਕੀਤੀ, ਕਿਵੇਂ ਕੀਤੀ, ਇਹਦੇ ਬਾਰੇ ਤਾਂ ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਕਿਤੇ ਨਾ ਕਿਤੇ ਮੈਂ ਇਹ ਮਹਿਸੂਸ ਕਰਦਾ ਵੀ ਉਹ ਬੜੇ ਖੁਸ਼ ਹੋ ਕੇ ਨਹੀਂ ਗਏ, ਬੜਾ ਮਨੋਂ ਨਹੀਂ ਗਏ, ਜੋ ਮੈਨੂੰ ਪਤਾ ਚੱਲਿਆ। ਚਲੋ ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਕਰਦੇ ਰਹਾਂਗੇ, ਪਰ ਮੈਨੂੰ ਇਹ ਮਹਿਸੂਸ ਹੁੰਦਾ ਵੀ ਉਹ ਜਿਹੜੀ ਗਲਤੀ ਹੈ, ਉਹਨਾਂ ਨੂੰ ਵੀ ਜਲਦੀ ਜਿਹੜਾ ਇਸ ਚੀਜ਼ ਦਾ ਅਹਿਸਾਸ ਹੋਏਗਾ ਵੀ ਉਹਨਾਂ ਨੇ ਗਲਤੀ ਕੀਤੀ। ਬਿਲਕੁਲ ਜਿਹੜੀ ਹੈ ਤੁਹਾਨੂੰ ਗਿਆਨੀ ਜੀ ਨੇ ਵੀ ਉਸ ਦਿਨ ਗੱਲ ਕੀਤੀ ਹੈ, ਸਾਰੀ ਪਾਰਟੀ ਨੇ ਗੱਲ ਕੀਤੀ ਹੈ ਵੀ ਅਸੀਂ ਤਾਂ ਕੋਈ ਵੀ ਪੰਥਕ ਧਿਰ ਨਾਲ ਆਉਣਾ ਚਾਹੁੰਦੀ ਹੈ, ਇਕੱਠੇ ਰਲ ਕੇ ਕੰਮ ਕਰਨਾ ਚਾਹੁੰਦੀ, ਅਸੀਂ ਤਾਂ ਤਿਆਰ ਹਾਂ। ਪਰ ਇਹ ਵੀ ਆਪਦਾ ਹਉਮੈ ਤਿਆਗ ਕੇ, ਆਪਦੇ ਲਾਲਸਾ ਛੱਡ ਕੇ ਉਹ ਸਾਥ ਦੇਣ। ਸਾਡੇ ਜੋ ਅਸੀਂ ਕਿਸੇ ਨੇ ਕੋਈ ਅਹੁਦੇ ਦੀ ਮੰਗ ਨਹੀਂ ਕੀਤੀ। ਇਹ ਹੁਣ ਗਿਆਨੀ ਜੀ ਆਪ ਫੈਸਲਾ ਕਰਨਾ ਉਹਨਾਂ ਨੇ ਵੀ ਕਿਹਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਤਾਂ ਉਹ ਸਾਰੇ ਉਹਨਾਂ ਦਾ ਸਹਿਯੋਗ, ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਮਿਲਣਗੀਆਂ ਉਹਨਾਂ ਦਾ ਸਹਿਯੋਗ ਕਰਾਂਗੇ। ਤੇ ਇਹੀ ਜਿਹੜੀ ਹੈ ਇਸੇ ਤਰ੍ਹਾਂ ਅਸੀਂ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੇ ਹੈਗੇ ਨੇ, ਉਹਨਾਂ ਨਾਲ ਏਜੰਡਾ ਬੇਸਡ ਅਸੀਂ ਹਰ ਤਰ੍ਹਾਂ ਦਾ ਤੁਰਨ ਨੂੰ ਤਿਆਰ ਹੈ। ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਨੂੰ।
ਦੇਖ ਰਹੇ ਹਾਂ ਵੀ ਸਰਕਾਰ ਬਹੁਤ ਜਲਦੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਕਰਾਉਣ ਜਾ ਰਹੀ ਹੈ, ਕੀ ਕਹੋਗੇ ਇਸ ਨੂੰ?
ਉਹ ਬਿਲਕੁਲ ਚੋਣ ਹੋਣੀ ਚਾਹੀਦੀ ਹੈ। ਪਹਿਲਾਂ ਹੀ ਤਕਰੀਬਨ ਕਈ ਸਾਲ ਲੇਟ ਹੈ ਚੋਣ, ਪਰ ਜਿਵੇਂ ਇਹਨਾਂ ਨੇ ਨਵੇਂ ਬਲਾਕ ਤੋੜ ਕੇ ਪੁਰਾਣੇ ਬਲਾਕਾਂ ਨੂੰ ਬਣਾਏ ਨੇ, ਬਿਨਾਂ ਪਿੰਡਾਂ ਦੀਆਂ ਪੰਚਾਇਤਾਂ ਦੀ ਸਲਾਹ ਲਏ, ਬਿਨਾਂ ਉੱਥੋਂ ਦੇ ਜਿਹੜੇ ਵਸਨੀਕਾਂ ਦੀ ਸਲਾਹ ਲਏ, ਆਪ ਹੀ ਜਿਹੜਾ ਇਹ ਇਹਨਾਂ ਨੇ ਭੰਨਤੋੜ ਕੀਤੀ ਹੈ, ਉਹ ਮਾੜੀ ਗੱਲ ਹੈ। ਤੇ ਮੈਂ ਸਮਝਦਾ ਉਹ ਵੀ ਸਿਰਫ ਆਪਦਾ ਕਬਜ਼ਾ ਕਰਨ ਵਾਸਤੇ ਇਹਨਾਂ ਨੇ ਸਾਰਾ ਕੁਝ ਕੀਤਾ ਹੈਗਾ। ਆ ਮੇਰੇ ਕੋਲ ਸਰਪੰਚ ਸਾਹਿਬ ਖੜ੍ਹੇ ਆ ਸੰਗਤਪੁਰੇ ਤੋਂ, ਕਹਿੰਦੇ ਇਹਨਾਂ ਦੇ ਪਿੰਡ ਨੂੰ, ਇਹਨਾਂ ਦੇ 12 ਪਿੰਡਾਂ ਨੂੰ ਤੋੜ ਕੇ ਜਿਹੜਾ ਸੰਗਰੂਰ ਨਾਲ ਲਾਤਾ। ਇਹਨਾਂ ਦਾ ਸੰਗਰੂਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਾਰੇ ਭਵਾਨੀਗੜ੍ਹ ਨਾਲ ਜੁੜੇ ਹੋਏ ਨੇ ਪੁਰਾਣੇ ਸ਼ੁਰੂ ਤੋਂ। ਭਵਾਨੀਗੜ੍ਹ ਤੋਂ ਤਾਂ ਇਹ 4-5 ਕਿਲੋਮੀਟਰ ਤੇ ਨੇ ਤੇ ਸੰਗਰੂਰ ਇਹਨਾਂ ਨੂੰ ਪੈ ਜਾਂਦਾ ਮੈਨੂੰ ਤਾਂ 20-25 ਕਿਲੋਮੀਟਰ। ਤੇ ਇਹਨਾਂ ਦੀ ਕਿਸੇ ਦੀ ਕੋਈ ਸਲਾਹ ਨਹੀਂ ਲਈ, ਸਰਕਾਰ ਆਪ ਹੁਦਰੀਆਂ ਕਰ ਰਹੀ ਹੈ। ਜੇ ਕੁਝ ਫੈਸਲੇ ਕਰਨੇ ਹੁੰਦੇ, ਘੱਟੋ ਘੱਟ ਜਿਹੜੇ ਲੋਕਾਂ ਦੇ ਵਾਸਤੇ ਫੈਸਲਾ ਹੋ ਰਿਹਾ ਉਹਨਾਂ ਨੂੰ ਤਾਂ ਪੁੱਛ ਲਓ ਵੀ ਤੁਸੀਂ ਖੁਸ਼ ਹੋ ਜਾ ਕੇ।
ਢੀਂਡਸਾ ਸਾਹਿਬ, ਤੁਹਾਡੇ ਵੱਲੋਂ ਕੋਈ ਤਿਆਰੀ ਕਰੋਗੇ ਬਲਾਕ ਸੰਮਤੀ ਦੇ ਲਈ, ਜ਼ਿਲ੍ਹਾ ਪ੍ਰੀਸ਼ਦ ਲਈ ਤੁਹਾਡੇ ਮਤਲਬ ਉਹ ਪਾਰਟੀ ਦੇ?
ਅਸੀਂ ਪਾਰਟੀ ਦੇ ਬਹਿ ਕੇ ਦੇਖੋ, ਸਾਡੇ ਸਾਰੇ ਆਗੂ ਜਿਹੜੇ ਪਿੰਡਾਂ ਦੇ ਵਿੱਚ ਵਰਕਰ ਤੇ ਆਗੂ ਸਾਰੇ ਬੈਠੇ ਨੇ, ਉਹ ਸਾਰੇ ਚਾਹਵਾਨ ਨੇ ਕਿ ਅਸੀਂ ਚੋਣ ਲੜੀਏ, ਪਰ ਵੱਡਾ ਫੈਸਲਾ ਆਖਰ ਫੈਸਲਾ ਜਿਹੜਾ ਪਾਰਟੀ ਲੈਵਲ ਤੇ ਹੋਊਗਾ, ਜਿਵੇਂ ਪਾਰਟੀ ਫੈਸਲਾ ਕਰੂਗੀ ਉਵੇਂ ਅਸੀਂ ਕਰਾਂਗੇ।
ਹਾਂ, ਲੋਕਾਂ ਦੇ ਮਨਾਂ 'ਚ ਇੱਕ ਡਰ ਹੈ, ਜਿਵੇਂ ਸਰਪੰਚੀ ਦੀਆਂ ਚੋਣਾਂ ਟਾਈਮ ਧੱਕਾ ਬਹੁਤ ਜ਼ਿਆਦਾ ਹੋਇਆ, ਇਸ ਵਾਰ ਵੀ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਵੀ ਕਿਤੇ ਫਿਰ ਉਹੀ ਕੰਮ ਨਾ ਹੋ ਜਾਣ, ਕਾਗਜ਼ ਕੈਂਸਲ ਕਰਨਾ ਜਾਂ।
ਨਹੀਂ, ਡਰ ਤਾਂ ਬਿਲਕੁਲ ਸੱਚਾ ਹੈ ਲੋਕਾਂ ਦਾ। ਇਹਨਾਂ ਨੇ ਧੱਕੇ ਕੀਤੇ ਨੇ ਤੇ ਹੁਣ ਵੀ ਮੈਨੂੰ ਲੱਗਦਾ ਧੱਕੇ ਕਰਨਗੇ ਇਹ। ਪਹਿਲਾਂ ਤਾਂ ਚਲੋ ਬਿਨਾਂ ਨਿਸ਼ਾਨ ਤੋਂ ਲੜੀ ਸੀ ਪਿਛਲੀ ਚੋਣ ਤਾਂ ਪਾਰਟੀਆਂ ਨੇ ਬਿਨਾਂ, ਹੁਣ ਤਾਂ ਨਿਸ਼ਾਨ ਤੇ ਲੜਨਗੀਆਂ, ਹੁਣ ਤਾਂ ਇਹਨਾਂ ਨੇ ਧੱਕਾ ਕਰਨਾ ਹੀ ਕਰਨਾ ਹੈਗਾ। ਆਪਦੀ ਜਿਹੜੀ ਹੈ ਪਾਰਟੀ ਦੇ ਜਿਹੜੇ ਚੇਅਰਮੈਨ ਬਣਾਉਣ ਖਾਤਰ ਇਹ ਸਾਰਾ ਕੁਝ ਕਰਨਗੇ। ਪਰ ਮੈਂ ਤਾਂ ਇੱਕ ਤਾਂ ਸਟੇਟ ਇਲੈਕਸ਼ਨ ਕਮਿਸ਼ਨਰ ਨੂੰ ਬੇਨਤੀ ਕਰਦਾ, ਇੱਕ ਮੈਂ ਕੋਰਟਸ ਨੂੰ, ਹਾਈ ਕੋਰਟ ਨੂੰ ਬੇਨਤੀ ਕਰਦਾ ਕਿ ਜਦ ਵੀ ਕੋਈ ਐਸੀ ਧੱਕਾਸ਼ਾਹੀ ਧਿਆਨ ਵਿੱਚ ਆਉਂਦੀ ਹੈ, ਉਹਦੇ 'ਤੇ ਇਮੀਡੀਏਟ ਕਾਰਵਾਈ ਕਰਨੀ ਚਾਹੀਦੀ ਹੈ। ਜਦ ਡਿਲੇ ਹੋ ਜਾਂਦੀ ਹੈ ਤਾਂ ਫਿਰ ਜਿਹੜਾ ਨਿਆਂ ਹੈ ਉਦੋਂ ਤੱਕ 4-5 ਸਾਲ ਲੰਘ ਜਾਂਦੇ ਨੇ ਤੇ ਜਿਨ੍ਹਾਂ ਨਾਲ ਧੱਕਾ ਹੋਇਆ ਹੁੰਦਾ ਉਹਨਾਂ ਨੂੰ ਸਮੇਂ ਸਿਰ ਨਿਆਂ ਨਹੀਂ ਮਿਲਦਾ ਤੇ ਉਹ ਵੰਚਿਤ ਹੋ ਜਾਂਦੇ ਉਸ ਚੀਜ਼ ਤੋਂ।